ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈਓ ਸਾਹਿਬ ਨੇ ਜਿਵੇਂ ਸਾਨੂੰ ਦੱਸਿਆ ਵੀ ਅਸੀਂ ਟੈਂਡਰ ਪਾਇਆ ਸੀ, ਬਟ ਉਹਦੇ ਵਿੱਚ ਇੱਕੋ ਬੰਦੇ ਨੇ ਅਹ, ਟੈਂਡਰ ਪਾਇਆ ਸੀਗਾ, ਜਿਹਦੇ ਕਰਕੇ ਸਾਡੀ ਰਿਕੁਆਇਰਮੈਂਟ ਹੁੰਦੀ ਉਹ ਪੂਰੀ ਨਹੀਂ ਹੋਈ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਈਓ ਸਾਹਿਬ ਨੂੰ ਵੀ ਸਾਢੇ ਤਿੰਨ ਸਾਲ ਦੇ ਵਿੱਚ ਇੱਕੋ ਹੀ ਟੈਂਡਰ ਪਾਇਆ ਗਿਆ? ਕਿੰਨੀ ਵਾਰ ਤੁਸੀਂ ਇਹ ਟੈਂਡਰ ਬਾਰੇ ਕੱਢਿਆ ਉਰੇ ਵੀ ਟੈਂਡਰ ਪਾਓ? ਸਾਢੇ ਤਿੰਨ ਸਾਲ ਦੇ ਵਿੱਚ ਟੈਂਡਰ ਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਜੀ। ਜੇ ਅਸੀਂ ਹੁਣ ਸਾਰਾ ਇਕੱਠਾ ਹੋਇਆ, ਪਬਲਿਕ ਇੰਨੀ ਦੁਖੀ ਹੋ ਗਈ ਤਾਂ ਤੁਸੀਂ ਇੱਥੇ ਆਏ ਹੋ। ਉਦੋਂ ਵੀ ਕਹਿੰਦੇ ਮਹਿਕਮਾ ਵੀ ਅਪ- ਅਹ ਦਫ਼ਤਰ ਜਾਣ ਸਾਰੇ। ਕੀ ਗੱਲ ਜੀ? ਜਦੋਂ ਵੋਟਾਂ ਲੈਣੀਆਂ ਨੇ ਮ, ਸਰਕਾਰਾਂ ਨੇ, ਫੇਰ ਘਰ ਘਰ ਆਉਂਦੇ ਨੇ, ਜਦੋਂ ਸਾਡੇ ਮਸਲੇ ਨੇ ਫੇਰ ਕਹਿੰਦੇ ਦਫ਼ਤਰਾਂ ਦੇ ਵਿੱਚ ਆਓ। ਇਹ ਗੱਲ ਗਲਤ ਆ ਜੀ। ਤੁਸੀਂ ਉਦੋਂ ਵੀ ਵਾਅਦਾ ਕਰਿਆ, ਡੇਢ ਮਹੀਨਾ ਪਹਿਲਾਂ ਹੋ ਗਿਆ ਜੀ, ਉਹ ਵੀ ਵਾਅਦਾ ਇਹਨਾਂ ਨੇ ਕਰਕੇ ਆਪਣੇ ਵਾਅਦੇ ਤੋਂ ਮੁੱਕਰੇ ਨੇ ਜੀ।
ਜੇ ਟੈਂਡਰ ਲਾਉਣਾ ਹੈ, ਇਹਨਾਂ ਨੂੰ ਕਹੋ ਕਾ ਕੇਰੀ ਦੀਆਂ ਟਰਾਲੀਆਂ ਹੀ ਸਟਾ ਦੇਣ, ਉਹਦੇ ਵਾਸਤੇ ਤਾਂ ਕੋਈ ਟੈਂਡਰ ਦੀ ਲੋੜ ਨਹੀਂ, ਉਹ ਤਾਂ ਮਹਿਕਮੇ ਕੋਲ ਪਿਆ ਹੋਊ ਇੰਨਾ ਕੁ ਰੁਪਈਆ ਦਾ।
ਹਾਂ, ਤੇ ਇਹਨਾਂ ਨੇ ਕੇਰੀ ਦਾ ਵੀ ਕਿਹਾ ਸੀਗਾ, ਈਓ ਸਾਹਿਬ ਵੀ ਉੱਥੇ ਖੜੇ ਸੀ, ਐਸਐਚਓ ਸਾਹਿਬ ਵੀ ਖੜੇ ਸੀਗੇ। ਸਾਨੂੰ ਕਹਿੰਦੇ ਵੀ ਅਸੀਂ ਜਦ ਤੱਕ ਕੇਰੀ ਸਟਾਉਣੇ ਆ। ਸਰਪੰਚ ਸਾਹਿਬ ਮੇਰੇ ਨਾਲ ਇਹਨਾਂ ਨੇ ਵਾਅਦਾ ਕਰਿਆ ਸੀ। ਚਲੋ ਜਿਵੇਂ ਇਹਨਾਂ ਨੇ ਸਾਨੂੰ ਬੇਨਤੀ ਕਰੀ, ਅਸੀਂ ਇਹਨਾਂ ਦੀ ਕਬੂਲੀ ਤੇ ਉਦਾਂ ਹੀ ਅਸੀਂ ਆਪਣਾ ਅਹ, ਚੱਕ ਲਿਆ ਸੀਗਾ ਧਰਨਾ। ਬਟ ਇਹਨਾਂ ਨੇ ਚਾਰ ਟਰਾਲੀਆਂ, ਪੰਜ ਟਰਾਲੀਆਂ ਕੇਰੀ ਦੀਆਂ ਸਟਾ ਕੇ, ਮੈਂ ਆਪਣਾ ਸਪੈਸ਼ਲ ਟਰੈਕਟਰ ਲਾਇਆ, ਮੈਂ ਖੰਨੇ ਗਿਆ ਹੋਇਆ ਸੀ, ਘਰੋਂ ਟਰੈਕਟਰ ਭੇਜੇ ਦੋ ਪੂਰੇ ਪੱਧਰ ਕਰਨ ਨੂੰ ਵੀ ਕੇਰੀ ਆ ਰਹੀ ਆ। ਪੰਜ ਟਰਾਲੀਆਂ ਫਾਰਮੈਲਿਟੀ ਕਰਨ ਵਾਸਤੇ ਇਹਨਾਂ ਨੇ ਸਿੱਟ ਕੇ ਦੋ ਕਟੋਏ ਭਰ ਕੇ ਮੈਂ ਟਰੈਕਟਰ ਨਾਲ ਪੱਧਰ ਕਰਦੇ, ਮੁੜ ਕੇ ਕੋਈ ਕੇਰੀ ਨਹੀਂ ਆਈ। ਮੁੜ ਕੇ ਨਾ ਈਓ ਸਾਹਿਬ ਨੇ ਸਾਰ ਪੁੱਛੀ, ਜਿਹੜੇ ਉਦੋਂ ਐਸਐਚਓ ਸਾਹਿਬ ਸਾਨੂੰ ਦਬਕੇ ਮਾਰ ਰਹੇ ਸੀ, ਨਾ ਆ ਕੇ ਉਹਨਾਂ ਨੇ ਸਾਨੂੰ ਕੋਈ ਸਾਰ ਦਿੱਤੀ। ਅਸੀਂ ਬੇਨਤੀਆਂ ਕਰਦੇ ਹੋ ਰਹਿ ਗਏ, ਪਰ ਹੁਣ ਸਾਡੀ ਇੱਕ ਬੇਨਤੀ ਆ, ਅਸੀਂ ਇੱਕ ਘੰਟਾ ਜਾਂ ਸੌਰੀ ਅੱਧਾ ਘੰਟਾ ਹੀ ਵੇਟ ਕਰਾਂਗੇ। ਜੇ ਤਾਂ ਕੋਈ ਅਫਸਰ ਆ ਗਿਆ ਜਾਂ ਸਰਕਾਰ ਦਾ ਆ ਗਿਆ ਤਾਂ ਠੀਕ ਆ, ਨਹੀਂ ਅਸੀਂ ਉੱਪਰ ਹਾਈਵੇ ਜਾਮ ਕਰਾਂਗੇ ਜੀ, ਸਾਡੀ ਮਜਬੂਰੀ ਆ ਜੀ।
ਦੇਖੋ, ਅਹ ਮੇਰੀ ਬੇਨਤੀ ਇਹ ਹੈ, ਜਿਹੜੀ ਕੈਰੀ ਵਾਲੀ ਭਾਜੀ ਨੇ ਕਹੀ ਹੈ, ਉੱਥੇ ਟ੍ਰੈਫਿਕ ਪੁਲਿਸ ਦੇ ਜਿਹੜੇ ਇੰਸਪੈਕਟਰ ਸਾਹਿਬ ਸੀ, ਉਹਨਾਂ ਨੂੰ ਕਿਹਾ ਗਿਆ ਸੀ, ਉਹ ਚਾਰ ਟਰਾਲੀਆਂ ਮੈਂ ਨਹੀਂ ਪਵਾਈਆਂ, ਉਹਨਾਂ ਨੇ ਕਿੱਥੋਂ ਪਵਾਈਆਂ ਨੇ, ਮੈਂ ਨਹੀਂ ਪਵਾਈਆਂ, ਬਿਲਕੁਲ ਨਹੀਂ ਪਵਾਈਆਂ ਮੰਨੇ, ਠੀਕ ਹੈ। ਅੱਛਾ, ਇਹ- ਇਹਨਾਂ ਨੇ ਭਾਈ ਟਰੈਕਟਰ ਲਾਇਆ ਆਪਣਾ, ਜੋ ਵੀ ਹੋਇਆ। ਨਹੀਂ ਨਹੀਂ, ਮੈਂ ਨਹੀਂ ਪਵਾ ਸਕਦਾ। ਦੇਖੋ, ਜੇ- ਕਿਉਂਕਿ ਮੇਰੀ ਬੇਨਤੀ ਮੇਰੀ ਬੇਨਤੀ ਮੇਰੀ ਬੇਨਤੀ ਹੈ ਮੇਰੀ ਬੇਨਤੀ ਮੇਰੀ ਬੇਨਤੀ ਇਹ ਹੈ, ਇਹ ਮੇਰੀ ਬੇਨਤੀ ਹੈ, ਇਹ ਰੋਡ ਖੰਨੇ ਕਮੇਟੀ ਦੇ ਅੰਡਰ,
ਅਸੀਂ ਟੈਕਸ ਪੇ ਕਰਦੇ ਹਾਂ ਜੀ ਰੋਡ ਦਾ, ਕਾਰ ਲੈਂਦੇ ਆ ਉਹਤੇ ਵੱਖਰਾ ਟੈਕਸ, ਟੋਲ ਵਾਲੇ ਵੱਖਰੇ ਟੈਕਸ। ਸਾਡੇ ਟੈਕਸ ਲੈ ਲੈ ਕੇ ਸਾਡਾ ਤਾਂ ਖੂਨ ਪਸੀਨੇ ਦੀ ਕਮਾਈ ਤੁਸੀਂ ਟੈਕਸਾਂ 'ਚ ਕੱਢਤੀ, ਤੇ ਹੁਣ ਇੱਥੇ ਕੇਰੀ ਪਾਉਣ ਨੂੰ ਵੀ ਤੁਸੀਂ ਕਹਿੰਦੇ ਹੋ ਮੈਂ ਪਾ ਨਹੀਂ ਸਕਦਾ।
ਇੱਕ ਮਿੰਟ, ਚਲੋ ਜੀ, ਇਹ ਕਹਿੰਦੇ ਕੇਰੀ ਨਹੀਂ ਪਾ ਸਕਦੇ। ਜੇ ਅੱਜ ਇੱਥੇ ਜੀ ਐਮਐਲਏ ਨੇ ਜਾਂ ਕਿਸੇ ਮੰਤਰੀ ਨੇ, ਮੁੱਖ ਮੰਤਰੀ ਨੇ ਲੰਘਣਾ ਹੋਵੇ, ਜੇ ਨਾ ਸੜਕ ਇਹ ਸੋਨੇ ਵਰਗੀ ਬਣਾ ਦੋ, ਮੇਰਾ ਨਾਂ ਵਟਾ ਦਿਓ। ਦੱਸੋ, ਤੁਹਾਡੇ ਕੋਲ ਹੈ ਜਵਾਬ ਇਹਦਾ?
ਇਹ ਜਿਹੜੀ ਰੋਡ ਹੈ, ਇਹ ਸਾਡੇ ਅੰਡਰ ਨਹੀਂ ਆਉਂਦੀ, ਫਿਰ ਵੀ ਅਸੀਂ ਕੰਮ ਕਰਾ ਰਹੇ ਹਾਂ। ਇਹ ਖੰਨੇ ਦੇ ਅੰਡਰ ਆਉਂਦੀ ਹੈ, ਫਿਰ ਵੀ ਅਸੀਂ ਮਤਾ ਪਾਇਆ ਹੋਇਆ, ਠੀਕ ਹੈ ਨਾ?
ਦੋਨੇ ਐਮਐਲਏ ਤੁਹਾਡੇ ਨੇ ਜੀ, ਖੰਨੇ ਵਾਲੇ ਐਮਐਲਏ ਵੀ ਝਾੜੂ ਦੇ ਨੇ, ਗੋਬਿੰਦਗੜ੍ਹ ਵਾਲੇ ਵੀ ਝਾੜੂ ਸਰਕਾਰ ਦੇ। ਹੁਣ ਉਹ ਬਹਾਨੇ ਨਹੀਂ ਚੱਲਣੇ ਹੈਗੇ। ਹੁਣ ਇਹ ਬਹਾਨੇ ਕਿੰਨੀ ਦੇਰ ਮਾਰੋਗੇ ਤੁਸੀਂ? ਜੇ ਤੁਹਾਡੇ ਅੰਡਰ ਹੈ ਉਹ ਨਹੀਂ ਉਰੇ ਸਿਸਟਮ, ਤੁਸੀਂ ਉਰੇ ਕੀ ਕਰਨਾ ਹੈ? ਫਿਰ ਤੁਹਾਡੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ ਉਰੇ। ਇਹ ਝੂਠੇ ਦਲਾਸੇ ਦੇਣੇ ਬੰਦ ਕਰੋ ਜੀ, ਇਹ ਝੂਠੇ ਦਲਾਸੇ ਨਹੀਂ ਚੱਲਣੇ। ਬਹੁਤ ਟਾਈਮ ਹੋ ਗਿਆ ਜੀ, ਸਾਢੇ ਤਿੰਨ ਸਾਲ ਹੋ ਗਏ ਤੁਹਾਡੇ ਬਹਾਨੇ ਸੁਣਦਿਆਂ ਨੂੰ। ਅਸੀਂ ਟੈਕਸ ਪੇ ਕਰ ਕਰਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਜੋ ਵੀ ਪਿੰਡ ਦੇ ਸਰਪੰਚ ਸਾਹਿਬਾਨ ਜਾਂ ਹੋਰ ਸਾਰੀ ਸੰਗਤ ਆਈ ਹੈ, ਅਸੀਂ ਬੜੇ ਦੁੱਖ ਨਾਲ ਇਹ ਗੱਲ ਹੈ ਕਿ ਵੀ ਕਾਫੀ ਤੁਹਾਨੂੰ ਇਹ ਜਿਹੜਾ ਹੈਗਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਰੇ ਰੋਜ਼ ਤੁਸੀਂ ਇਹ ਸਾਡੇ ਧਿਆਨ 'ਚ ਹੈ ਪੂਰੀ ਸਮੱਸਿਆ, ਤਾਂ ਹੀ ਕਰਕੇ ਤਿੰਨ ਚਾਰ ਡਿਪਾਰਟਮੈਂਟਾਂ ਦਾ ਆਪਸ 'ਚ ਝਗੜਾ ਸੀਗਾ, ਉਹਨੂੰ ਸੋਲਵ ਕਰਕੇ ਇਹਦਾ ਜਿਹੜਾ ਟੈਂਡਰ ਹੈ ਉਹ ਲਵਾਇਆ ਗਿਆ ਹੈ। ਔਰ ਮੇਰੀ ਇੱਥੇ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਜਿਹਦੇ ਵੀ ਕੋਈ ਸਰਕਲ ਦੇ ਵਿੱਚ ਕੋਈ ਠੇਕੇਦਾਰ ਸਾਹਿਬਾਨ ਆਉਣ, ਉਹ ਵੀ ਆਪਦਾ ਟੈਂਡਰ ਪਾਉਣ, ਪੂਰੇ ਰੇਟ ਤੇ ਪਾਉਣ, ਤਾਂ ਕਿ ਜਿਹੜਾ ਟੈਂਡਰ ਖੁੱਲ ਕੇ ਆਪਾਂ ਇਹਨੂੰ ਕੰਮ ਜਲਦੀ ਸ਼ੁਰੂ ਕਰਾ ਸਕੀਏ। ਇਹਦੀ ਤਰੀਕ ਉੱਨੀ ਤਰੀਕ, ਉਨੱਤੀ ਤਰੀਕ ਹੈ ਔਰ ਮੈਂ ਸਮਝਦਾ ਸਮਾਂ ਹੈ ਹਲੇ ਕਿ ਟੈਂਡਰ ਪਾਇਆ ਜਾ ਸਕਦਾ ਹੈ। ਮੈਂ ਵੀ ਇੰਟਰਸਟ ਲੈ ਕੇ ਜਿਹੜੇ ਮੇਰੇ ਕੋਈ ਜਾਣਕਾਰ ਬੰਦੇ ਨੇ, ਉਹਨਾਂ ਨੂੰ ਕਹੂੰਗਾ ਟੈਂਡਰ ਜ਼ਰੂਰ ਪਵੇ ਔਰ ਆਪਾਂ ਜੇ ਛੇਤੀ ਇਹਦਾ ਕੰਮ ਸ਼ੁਰੂ ਕਰਾ ਸਕੀਏ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਕੰਕਰੀਟ ਦੀ ਸੜਕ ਬਣਾਉਣ ਦੀ ਸਾਡਾ ਵਿਚਾਰ ਹੈ, ਸਰੀਆ ਪਾ ਕੇ ਸੜਕ ਬਣੇ ਔਰ ਇਹ ਜਿਹੜਾ ਦੁੱਖ ਹੈ ਇਹ ਕੱਟਿਆ ਜਾਵੇ। ਔਰ ਬਾਕੀ ਹਾਂ ਹਾਂ ਬਾਕੀ ਸਾਰੀ ਸੰਗਤ ਨੂੰ ਅਸੀਂ ਇੱਥੇ ਥੋੜਾ ਬਹੁਤਾ ਇਹਨੂੰ ਮੋਟਰੇਬਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੇਰੀ ਵਗੈਰਾ ਪਾ ਕੇ, ਜਿਹੜੇ ਵੱਡੇ ਟੋਏ ਨੇ। ਤੁਸੀਂ ਵੀ ਜਿਹੜਾ ਹੈਗਾ ਸਾਥ ਦਿਓ। ਬਹੁਤ ਬਹੁਤ ਧੰਨਵਾਦ।
ਭਾਦੜਾ ਰੋਡ।